ਹਾਂਜੀ, ਪੂਰਾ ਸਾਰਾ ਸਾਰੇ ਕੱਪੜੇ ਖਰਾਬ ਹੋ ਗਏ ਆ, ਬਿਲਕੁਲ ਹੀ ਪਾਣੀ ਦੇ ਵਿੱਚ ਪੂਰਾ ਡੁੱਬ ਚੁੱਕਾ ਸੀ ਆ, ਜੰਗਾਲ ਹੀ ਜੰਗਾਲ ਹੋ ਗਿਆ, ਬਹੁਤ ਮੰਦੀ ਹਾਲ ਆ।
ਜੰਗਾਲ ਵੀ ਪੈ ਗਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਕਿੰਨੇ ਦਿਨ ਤੱਕ ਰਿਹਾ ਪਾਣੀ ਇਦਾਂ ਹੀ?
ਹਾਂਜੀ, ਅੱਜ ਹੋ ਲਗਾਤਾਰ ਤਾਂ ਹੋ ਚੱਲਿਆ, ਮਹੀਨਾ ਹੋ ਜੇ ਲੱਗਾ ਵਾ।
ਹੂੰ।
ਤੇ ਕੀ ਕਮਰਿਆਂ ਦੇ ਵਿੱਚ ਸਮਾਨ ਦੇ ਉੱਤੇ ਸਮ- ਪਾਣੀ ਚੜ੍ਹਨ ਕਰਕੇ ਇਹ ਦਸ ਦਿਨ ਲਗਾਤਾਰ ਪਾਣੀ ਰਿਹਾ ਵਾ।
ਅੱਛਾ, ਦਸ ਦਿਨ ਕ- ਅੰਦਰ ਕਿੱਥੋਂ ਤੱਕ ਸੀਗਾ ਅੰਦਰ ਅੰਦਰ ਪਾਣੀ?
ਫੁੱਟ ਫੁੱਟ ਪਾਣੀ ਹੈਗਾ ਸੀਗਾ।
ਅੰਦਰ ਤੱਕ ਵੀ?
ਹਾਂਜੀ ਹਾਂਜੀ।
ਓਏ ਹੋਏ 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 ਹੋਏ। ਤੇ ਅ, ਸਾਰਾ ਲੀੜਾ ਲੱਤਾ ਜਿਹੜਾ ਉਹ ਖਰਾਬ ਹੋ ਗਿਆ ਫਿਰ?
ਬਿਲਕੁਲ ਖਰਾਬ ਹੋ ਗਿਆ, ਕੋਈ ਪਾਉਣ ਵਾਸਤੇ ਲੀੜਾ ਨਹੀਂ, ਰਾਤ ਨੂੰ ਸੌਣ ਵਾਸਤੇ ਕੋਈ ਕੱਪੜਾ ਨਹੀਂ ਰਹਿ ਗਿਆ ਸਾਡੇ, ਸਭ ਕੁਛ ਹੀ ਗਲ ਚੁੱਕਾ ਵਾ।
ਹੂੰ। ਤੇ ਕੋਈ ਮਦਦ ਵਗੈਰਾ ਪਹੁੰਚ ਰਹੀ ਕਿ ਨਹੀਂ?
ਮਦਦ ਪਹੁੰਚ ਰਹੀ ਆ ਮਾੜੀ ਚੰਗੀ, ਚਲੋ ਖਾਣ ਪੀਣ ਨੂੰ ਪਾਣੀ ਧਾਣੀ ਇਹ ਦੇ ਰਹੇ ਆ।
ਹੂੰ। ਤੇ ਫਿਰ ਸੌਣ ਨੂੰ ਰਾਤ ਬਿਸਤਰੇ ਵਗੈਰਿਆਂ ਦਾ ਕਿੱਦਾਂ ਕਰਦੇ ਹੋ?
ਹਾਂਜੀ, ਅਸੀਂ ਪਾਰ ਹੀ ਚੱਲ ਜਾਂਦੇ ਆ।
ਅੱਛਾ, ਪਾਰ ਹੀ ਚਲ ਜਾਂਦੇ ਹੋ?
ਹਾਂਜੀ, ਰਾਤ ਨੂੰ ਫਿਰ ਅਸੀਂ ਪਾਰ ਚੱਲ ਜਾਂਦੇ ਆ, ਇੱਥੇ ਨਹੀਂ ਵੀ।
ਤੇ ਅੱਛਾ, ਦਿਨੇ ਆਉਂਦੇ ਹੋ ਵੀ ਚਲੋ ਘਰ ਦਾ ਸਮਾਨ ਬਾਹਰ ਕੱਢ ਕੇ ਧੁੱਪ ਧੁੱਪ ਲਵਾ ਲਈਏ, ਹਨਾ?
ਹਾਂਜੀ ਹਾਂਜੀ, ਬਹੁਤ ਕਮਰਿਆਂ ਦੀਆਂ ਛੱਤਾਂ ਵੀ ਬਿਲਕੁਲ ਚੋ ਗਈਆਂ ਸੀਗੀਆਂ।